ਤੇ ਗੋਰਾ ਜੰਡਿਆਲਾ, ਸ਼ੇਰਾ ਖਡੂਰ ਸਾਹਿਬ, ਛੋਟੂ ਪੱਟੀ, ਸਚਨ ਪੱਖੋਕੇ, ਰਮਜ਼ਾਨ ਜੰਡਿਆਲਾ, ਸਚਨ ਪੱਖੋਕੇ, ਰਮਜ਼ਾਨ ਜੰਡਿਆਲਾ। ਇਹ ਸਾਰੀਆਂ ਜੋੜੀਆਂ ਜੇ ਸੁਣ ਲਈਏ ਆਪਣੇ ਆਪਣੇ ਨਾਂ। ਮਹਿਬੂਬ ਪੱਟੀ ਤੇ ਕਾਕਾ ਰਮਦਾਸ, ਮਹਿਬੂਬ ਪੱਟੀ, ਕਾਕਾ ਰਮਦਾਸ। ਕਿਰਨ ਚਗਾਵਾ ਤੇ ਹਰੀ ਖਡੂਰ ਸਾਹਿਬ, ਕਿਰਨ ਚਗਾਵਾ, ਹਰੀ ਖਡੂਰ ਸਾਹਿਬ। ਚੰਨ ਚੰਨ ਮੁੰਡਾ ਮੀਆਂ ਮਿੰਟ ਚੰਨ ਭਲਵਾਨ ਤੇ ਸੋਨੂ ਤਰਨ ਤਾਰਨ। ਇਹਨਾਂ ਸਾਰਿਆਂ ਦੀਆਂ ਜੋੜੀਆਂ ਜੇ ਆਪਣੇ ਆਪਣੇ ਨਾਂ ਸੁਣ ਲਓ, ਦੁਬਾਰਾ ਦੁਬਾਰਾ ਪੁੱਛਣ ਦੀ ਲੋੜ ਨਹੀਂ, ਆਪਣੀ ਜੋੜੀ ਆਪ ਬਣਾਉਣੀ ਤੁਸੀਂ।
ਜਿਹੜੀ ਦੋ ਨੰਬਰ ਵਾਲੀ ਪਰਚੀ ਹੈ ਨਾ, ਉਹ ਮੁੰਡਾ ਖਡੂਰ ਸਾਹਿਬ ਦਾ, ਨੌਵੀਂ ਚ ਪੜ੍ਹਦਾ ਵਾ, ਪੰਦਰਾਂ ਸਾਲਾਂ ਦਾ ਮੁੰਡਾ। ਇਹ ਮੁੰਡਾ ਨਾ ਬੋਲਦੇ ਸਿੱਖ ਮੁੰਡਾ ਉਹ ਖਡੂਰ ਸਾਹਿਬ ਤੋਂ।
ਹਾਂ ਹਾਂ,
ਹਾਂਜੀ, ਉਹ ਉਹਨਾਂ ਨੇ ਬੋਲਿਆ ਵੀ ਮੈਂ ਨਾਂ ਬੋਲ ਦੋ ਨੰਬਰ ਵਾਲੀ।
ਤੇ ਬੋਲਿਆ ਵਾ ਉੱਥੇ।
ਬੋਲਦੇ ਨਾਲੇ ਵੀ ਪੰਦਰਾਂ ਸਾਲਾਂ ਦਾ ਵੀ ਨੌਵੀਂ ਕਲਾਸ।
ਕਿੱਥੇ ਆ? ਕੀ ਨਾਂ ਸੀ? ਕਿੰਨਾ ਨੰਬਰ? ਕਵਰ। ਇਹ ਕਿੰਨੇ ਸਾਲਾਂ ਦਾ? ਆ ਜਿਹੜਾ ਮੁੰਡਾ ਕਵਰ ਆ ਖਡੂਰ ਸਾਹਿਬ ਦਾ, ਧਿਆਨ ਨਾਲ ਸੰਗਤ ਸੁਣੋ ਮੇਰੀ ਜਿਹੜੀ ਗੱਲ ਕਰ ਰਿਹਾ ਵੀ ਸੁਣੋ ਨਾਲ ਨਾਲ ਇੰਟਰੋਡਕਸ਼ਨ ਇਹਨਾਂ ਦੀ। ਆਹ ਜਿਹੜਾ ਕਵਰ ਆ ਮੁੰਡਾ ਖਡੂਰ ਸਾਹਿਬ ਦਾ, ਪੰਦਰਾਂ ਸਾਲ ਸੋਲਾਂ ਸਾਲ ਇਹਦੀ ਉਮਰ ਹੈ, ਨੌਵੀਂ ਕਲਾਸ ਚ ਪੜ੍ਹਦਾ ਜੇ ਤੇ ਮੁੰਡਾ ਭਲਵਾਨੀ ਦੇ, ਪ੍ਰਮਾਤਮਾ ਦੀ ਚੜ੍ਹਦੀ ਕਲਾ ਕਰੇ। ਇਹ ਗੋਰੇ ਜੰਡਿਆਲੇ ਵਾਲੇ ਨਾਲ ਜ਼ੋਰ ਪਹਿਲਾਂ ਜੇ ਦਾ। ਉਹ ਸਾਰੇ ਫਿਰ ਤੋਂ ਕਿ ਇੱਕੇ ਥਾਂ ਨਹੀਂ, ਇੱਧਰ ਇੱਧਰ ਲਿਆਓ ਭਲਵਾਨ ਜੀ, ਭਲਵਾਨ ਜੀ ਇੱਧਰ ਇੱਧਰ, ਹੈਲੋ, ਉਧਰਲੇ ਬੰਨੇ ਉੱਧਰ ਲਿਆਓ ਯਾਰ, ਉੱਧਰ ਆਓ ਸਾਰੇ ਇੱਕੋ ਥਾਂ ਤੇ ਨੇ, ਢੇਰੀ ਕਰੀ ਜਾਓ ਉਹਨਾਂ ਨੂੰ, ਇੱਧਰ ਲਿਆਓ। ਬਸ ਬਸ ਆ ਚਾਰ ਕੁਸ਼ਤੀਆਂ ਹੋਣੀਆਂ, ਬਾਕੀ ਤਿਆਰੀ 'ਚ ਰਹਿਣ। ਆ ਚਾਰ ਜੁੱਟ ਹੋ ਗਏ ਆ ਨਾ, ਇਹ ਚੌਹਾਂ ਦਾ ਫਿਰ ਤਮਾਸ਼ਾ ਵੇਖ ਲਓ ਕਰਾਂ, ਵੇਖੋ ਜ਼ੋਰ ਭਲਵਾਨਾਂ ਦਾ। ਹੈਲੋ ਹੈਲੋ ਹੈਲੋ, ਆਪੇ ਲੱਗ ਗਿਆ ਫੋਨ। ਤੁਹਾਡੇ ਹਲਕੇ ਦੇ ਮਿਨਿਸਟਰ ਪਹਿਲਾਂ ਬਿਜਲੀ ਬੋਰਡ ਦੇ ਚੁੱਕੇ ਹੋਣੇ ਆਪਣੇ, ਜਿੰਨਾ ਪੰਜਾਬ ਮੰਡੀ ਬੋਰਡ ਤੇ ਇੱਕ ਦੋ ਮਹਿਕਮੇ ਇਹਨਾਂ ਕੋਲ ਹੋਰ ਨੇ। ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਵਿੱਚ ਬਹਿ ਕੇ ਇਹ ਮੈਚ ਵੇਖ ਰਹੇ ਨੇ ਔਰ ਸਾਰੇ ਟੀਮਾਂ ਨੂੰ, ਏਰੀਆ ਨਗਰ ਨੂੰ ਇਹਨਾਂ ਨੇ ਐਪਰੀਸ਼ੀਏਟ ਕੀਤਾ ਔਰ ਜਿਹੜਾ ਸੰਗਤ ਦੇ ਵਿੱਚ ਇਹਨਾਂ ਨੇ ਜੋ ਵਾਅਦੇ ਕੀਤੇ ਆ, ਕਿਉਂਕਿ ਸੰਗਤ 'ਚ ਜਿਹੜਾ ਵਾਅਦਾ ਕੀਤਾ ਹੁੰਦਾ ਨਾ, ਉਹ ਬੰਦੇ ਨੂੰ ਕਦੀ ਭੁੱਲਦਾ ਨਹੀਂ ਤੇ ਉਹਦੇ ਪ੍ਰਤੀ ਫਿਕਰਮੰਦ ਵੀ ਹੋ ਰਹਿੰਦਾ ਕਿ ਮੈਂ ਇੰਨੀ ਸੰਗਤ ਦੇ ਵਿੱਚ ਗੱਲਬਾਤ ਕਰਕੇ ਆਇਆ ਤੇ ਮੈਂ ਪੂਰੇ ਕਰਨੇ। ਹਾਂ, ਉਹ ਵਾਧੂ ਜਿਹੜੇ ਮੁੰਡੇ ਵਾਧੂ ਯਾਰ, ਵਾਧੂ ਮੁੰਡਿਆਂ ਨੂੰ ਬੇਨਤੀ ਆ ਵੀ ਬਾਹਰ ਹੋ ਜਾਓ ਯਾਰ। ਐਦਾਂ ਫਿਰ ਵੇਖੋ ਆਪਣੇ ਪਤਵੰਤੇ ਬੈਠੇ, ਕੋਈ ਗੱਲ ਨਹੀਂ, ਆ ਲੈਂਦੇ, ਆ ਜਾਂਦੇ, ਆਓ ਆ ਜਾਂਦੇ। ਕੀ ਨਾਂ ਕੀ ਤੇਰਾ?
ਸੋਨੂ ਪੱਟੀ, ਤੇਰੇ ਨਾਲ ਕਿਹੜਾ ਹੈਗਾ? ਛੋਟੂ ਪੱਟੀ, ਛੋਟੂ ਪੱਟੀ ਤੇ ਸ਼ੇਰਾ ਖਡੂਰ ਸਾਹਿਬ। ਕਿਹੜਾ ਕਵਰ ਕੌਣ ਜੇਤੂ? ਕੀ ਨਾਮ? ਕੁੰਵਰ ਖਡੂਰ ਸਾਹਿਬ ਜਿਹੜਾ ਉਹ ਜੇਤੂ ਆ। ਜਾਓ ਆਸ਼ੀਰਵਾਦ ਲਓ ਬਾਬਿਆਂ ਨੂੰ। ਸਾਡੇ ਬਾਬਾ ਕਰਮਦਾਸ ਜੀ, ਬਾਬਾ ਕਸ਼ਮੀਰ ਕਸ਼ਮੀਰ ਸਿੰਘ ਜੀ ਜਥੇਦਾਰ ਉਹ ਬੈਠੇ ਨੇ, ਨਾਲ ਸਾਡੇ ਵੱਡੇ ਭਾਈ ਈਟੀਓ ਸਾਹਿਬ, ਮੰਤਰੀ ਸਾਹਿਬ। ਲਓ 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 ਲਓ। ਹਾਂ ਠੀਕ ਹੈ, ਠੀਕ ਹੈ, ਠੀਕ ਹੈ। ਪਹਿਲਵਾਨ ਜੀ ਭਾਨਾ ਸ਼ੇਰਾ ਖਡੂਰ ਸਾਹਿਬ, ਇਹ ਤੇ ਹੋ ਗਈ ਨਾ, ਇਹ ਹੋ ਗਈ ਹੈ ਨਾ ਆਹ ਸ਼ੇਰਾ ਖਡੂਰ ਸਾਹਿਬ ਤੇ ਛੋਟੂ ਛੋਟੂ ਪੱਟੀ ਤੇ ਸ਼ੇਰਾ ਸ਼ੇਰਾ ਖਡੂਰ ਸਾਹਿਬ ਇਹ ਵੀ ਆ ਜਾਣ ਗਰਾਊਂਡ ਤੇ। ਇਕਬਾਲ ਚਗਾਵਾ ਤੇ ਮੱਖਣ ਪੱਟੀ। ਇਕਬਾਲ ਹੋ ਗਈ ਆ, ਹੋ ਗਈ ਨਾ ਜਿਹੜੀਆਂ ਹੋ ਗਈਆਂ। ਚਲੋ ਚਲੋ ਚਲੋ। ਸਚਨ ਪੱਖੋਕੇ, ਸਚਨ ਪੱਖੋਕੇ ਰਮਜ਼ਾਨ ਜੰਡਿਆਲਾ, ਸਚਨ ਪੱਖੋਕੇ ਰਮਜ਼ਾਨ ਜੰਡਿਆਲਾ। ਹੋਰ ਸਾਡਾ ਛੋਟਾ ਵੀਰ ਮਨਜਿੰਦਰ ਸਿੰਘ ਭੀਰੀ, ਨਾਲ ਅਮਰੀਕ ਸਿੰਘ ਸੋਢੀ, ਇਹ ਤੇ ਮੇਰਾ ਜਮਾਤੀ ਵੀ ਆ ਤੇ ਸਾਰੇ ਘਰ ਵਾਲੀ ਗੱਲ ਹੀ ਆ, ਬੈਠੇ ਸਾਰੇ ਆਪਣੇ। ਉਹ ਕਹਿੰਦੇ ਫਿਰ ਇਹਨਾਂ ਦਾ ਨਾਮ ਬੋਲੀ ਜਾਂਦੇ, ਇਹ ਅੰਨਾ ਵੰਡੇ ਰੇੜੀਆਂ ਮੁੜ ਕੋਲ ਆਪਣਿਆਂ ਨੂੰ ਪਤਾ ਸਾਰਿਆਂ ਨੂੰ ਹੀ ਆ ਜਿਹੜਾ ਬੰਦਾ ਜੋ ਹੈਗਾ। ਠੀਕ ਹੈ ਜੀ, ਠੀਕ ਹੈ। ਸਾਡੇ ਮੰਤਰੀ ਸਾਹਿਬ ਆਏ ਆ, ਇਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਆ। ਓਏ ਇਹਨਾਂ ਭਰਾਵਾਂ ਦੇ ਉਦਮ ਸਦਕਾ ਹੀ ਇਹ ਸਾਰਾ ਜਿਹੜਾ ਉਪਰਾਲਾ ਨੇਪਰੇ ਚੜਿਆ ਤੇ ਗਾਂਹ ਵੀ ਚੜੂਗਾ। ਤੇ ਜੇ ਕਿਤੇ ਉੱਨੀ ਇੱਕੀ ਕਰਨਗੇ ਤੇ ਮੈਂ ਇਹ ਸਾਡੇ ਭਰਾ ਵਾ, ਅਸੀਂ ਗੋਡਾ ਫੇਰ ਸਕਦੇ ਇਹਨਾਂ ਨੂੰ। ਬਿਲਕੁਲ ਬਿਲਕੁਲ। ਚਲੋ ਜੀ, ਚਲੋ ਇੱਧਰ ਲਿਆ ਬਾਕੀ। ਕਿਰਨ ਚਗਾਵੇਂ ਦੀ ਹੋ ਗਈ, ਕਿਰਨ ਚਗਾਵਾ, ਕਿਰਨ ਚਗਾਵਾ ਤੇ ਹਰੀ ਖਡੂਰ ਸਾਹਿਬ। ਹੱਥ ਖੜਾ ਕਰੋ ਜਿਹੜਾ ਪਰ ਕਿਰਨ ਚਗਾਵਾ ਵਿੱਚ ਹੈਗਾ ਵਾ। ਹਾਂ ਠੀਕ ਹੈ। ਕਿਰਨ ਚਗਾਵਾ ਤੇ ਹਰੀ ਖਡੂਰ ਸਾਹਿਬ। ਤੇ ਚੇਤਾ ਵੀ ਰੱਖੀ ਨਾ ਵੀ ਉਹਦੀ ਹੋਣ ਡਈ ਆ। ਇੱਧਰ ਸਾਈਡ ਤੇ ਰਹੋ, ਬਾਹਰ ਬਾਹਰ। ਬਾਕੀ ਮੈਂ ਬੇਨਤੀ ਕਰਦਾ ਵਾਂ ਵੀ ਇਹ ਬੰਦੇ ਦੋ ਤਿੰਨ ਹੀ ਵਿੱਚ, ਇੱਕ ਆਪਣਾ ਜੋਗਾ ਵੀਰ ਤੇ ਮਿਲਕੀ ਭਲਵਾਨ ਤੇ ਇੱਕ ਅੱਧਾ ਜਣੇ ਵਿੱਚ ਰੋਏ, ਜ਼ਿਆਦੇ ਜਣੇ ਨਾ ਹੋ ਯਾਰ, ਫਿਰ ਏਦਾਂ ਬੇਰਸੀ ਹੁੰਦੀ ਆ। ਠੀਕ ਆ, ਇਹ ਪ੍ਰੋਗਰਾਮ ਆਪਣਾ ਵਾ ਆਪਾਂ।
ਮੈਂ ਮੇਰਾ ਫੀਲਡ ਨਹੀਂ ਹੈਗਾ। ਹਾਂਜੀ ਹਾਂਜੀ, ਉਹ ਇਹ ਮੇਰੇ ਵੀਰ ਜਿਹੜੇ ਬੰਦੇ ਆ ਵੇਖੋ ਦਰੀਆਂ ਤੇ ਬੈਠੇ ਨਾ ਟਾਟਾਂ ਤੇ, ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਦਿਖਦਾ। ਤੁਸੀਂ ਸਾਰਾ ਡੱਕਿਆ ਯਾਰ, ਇੱਕ ਬੰਨੇ ਤਰੀਕੇ ਨਾਲ ਕਰ ਲਓ। ਆਪਣਾ ਆਪਣੇ ਘਰ ਦਾ ਪ੍ਰੋਗਰਾਮ ਹੈ, ਆਪਾਂ ਆਪਾਂ ਇਹਨੂੰ ਸਹੀ ਬਣਾਉਣਾ ਵਾ। ਇਸ ਕਰਕੇ ਵੇਖੋ ਮੈਂ ਵੀ ਗਰਾਊਂਡ 'ਚ ਨਹੀਂ ਵੜਨ ਡਿਆ, ਇਸੇ ਕਰਕੇ ਵੀ ਵਿੱਚ ਚੰਗੇ ਨਹੀਂ ਲੱਗੀਦਾ। ਇਹ ਕਰਕੇ ਮੇਰੀ ਬੇਨਤੀ ਆ ਵੀ ਸਾਰੇ ਜਣੇ ਜਿਹੜੇ ਹੋ ਸਾਈਡ ਤੋਂ ਅੱਗੇ ਆਪਾਂ ਮੇਲੇ ਦਾ ਆਨੰਦ ਲਈਏ ਬਸ। ਜਿਹੜੇ ਇੱਧਰ ਨੂੰ ਮੇਰਾ ਵੀਰ ਹੋ ਜੋ ਆ ਬੈਠੇ ਆ ਨਾ ਜਿਹੜੇ, ਇਹਨਾਂ ਨੂੰ ਨਹੀਂ ਦਿਖਦਾ। ਠੀਕ ਹੈ ਜੀ ਬਾਬਾ ਜੀ, ਹੋ ਰਿਹਾ ਗਾਹ ਨਹੀਂ ਨਾ ਹੁਣ ਪਿਆ ਵੇਖ ਲਓ। ਤੇ ਮਾਲੀ ਦੇ
ਉਹ ਥੋੜਾ ਜਿਹਾ ਸਾਈਡ ਤੇ ਬੰਦਾ ਫਿਰ ਤੁਰ ਕੇ ਕੋ ਕੋ ਆਲੇ ਦੁਆਲੇ ਕੋ ਹੌਲੀ ਹੌਲੀ ਇੱਧਰ ਉੱਧਰ ਹੋਈ ਜਾ ਕਰ, ਇੱਕ ਦਸ ਦਿਨਾਂ ਨਾ ਖਲੋ ਜਾ ਕਰ ਤੂੰ।
ਮੈਂ ਕਿਹਾ ਉਹ ਝੰਡੀ ਦੀ ਕਿੰਨੇ ਪੈਸੇ ਬੰਨੇ ਆ? ਤੀਹ ਹਜ਼ਾਰ ਤੇ ਉਹਨਾਂ ਨੂੰ ਦਿੱਤਾ, ਉਹਨਾਂ ਨੂੰ ਦਿੱਤਾ। ਖਡੂਰ ਸਾਹਿਬ ਵਾਲਾ ਹਰੀ ਜਿਹੜਾ ਉਹ ਜੇਤੂ ਕਰਾ ਰਿਹਾ ਤੇ ਕਿਰਨ ਜਿਹੜਾ ਚਗਾਵੇਂ ਵਾਲਾ ਉਹਨੂੰ ਇਹਨੇ ਢਾਇਆ, ਉਹਨੂੰ ਢਾਇਆ ਨਾ। ਆਹੋ ਕਰਾਓ। ਚੰਨ ਚੰਨ ਮੀਆਂਵਿੰਡ ਤੇ ਸੋਨੂ ਮੋਨੂ ਤਰਨ ਤਾਰਨ, ਚੰਨ ਮੀਆਂਵਿੰਡ ਮੋਨੂ ਤਰਨ ਤਾਰਨ, ਆਓ ਜਰਾ ਇੱਧਰਲੇ ਬੰਨੇ। ਚੇਤਾ ਰੱਖੀ ਕਿਹੜੇ
ਮੈਂ ਉਹ ਕੁਸ਼ਤੀ ਕਰਾਈ ਤੁਹਾਨੂੰ।
ਕੀ ਨਾਮ ਵੀਰ? ਜਿੱਤਿਆ ਤੂੰ?
ਇਹ ਮੱਖਣ ਪੱਟੀ ਜਿਹੜਾ ਮੁੰਡਾ ਪੱਟੀ ਦਾ, ਇਹ ਜੇਤੂ ਕਰਾ ਰਿਹਾ। ਇਹਦੇ ਨਾਲ ਨਹੀਂ ਨਹੀਂ ਇਕਬਾਲ ਨੂੰ ਢਾਇਆ ਇਹਨੇ, ਮੱਖਣ ਪੱਟੀ ਜੇਤੂ ਕਰਾ ਰਿਹਾ। ਜਾ ਬਾਬਿਆਂ। ਹਾਂ ਹਾਂ ਹਾਂ। ਸਨੀ ਜੰਡਿਆਲਾ, ਸੰਦੀਪ ਬਿਆਸ, ਚੰਦ ਤੇ ਮੰਨੂ। ਹਾਂਜੀ ਠੀਕ ਹੈ ਜੀ, ਕਰੋ ਸ਼ੁਰੂ। ਔਰ ਸਾਡੇ ਗੁਆਂਢੀ ਨਗਰ ਤੋਂ ਪ੍ਰੀਤ ਜੌਲ, ਵਡਾਲਾ ਜੌਲ ਨਗਰਿਆ ਮੁੰਡੇ ਦਾ, ਇਹ ਜਿਮਨਾਸਟਿਕ ਕਰਦਾ, ਮੇਲਿਆਂ 'ਚ ਬੜੇ ਹੌਸਲਾ ਅਫਜ਼ਾਈ ਕੀਤੀ ਜਾਂਦੀ ਇਹਦੀ। ਸਾਰੇ ਇੱਕ ਵਾਰੀ ਇਹਦੇ ਨਾਂ ਤੇ ਤਾੜੀ ਮਾਰ ਦਿਓ। ਵਡਾਲੇ ਜੌਲ ਦਾ ਮੁੰਡਾ ਬਹੁਤ ਸਾਰੇ। ਚੱਲ ਵੀਰ ਕਰ ਜਰਾ ਸ਼ੁਰੂ।
ਹੱਥ ਜੋੜੀ ਕਰਾਇਆ ਉਹਨੇ। ਪਰਮਿੰਦਰ ਗੋਲਬਾਗ ਵਿੱਚ ਆਵੇ, ਬੋਲਦੇ।
ਪਰਮਿੰਦਰ ਗੋਲਬਾਗ ਤੇ ਰਾਣਾ ਸਿਰੋਂ, ਪਰਮਿੰਦਰ ਗੋਲਬਾਗ, ਰਾਣਾ ਸਿਰੋਂ, ਹੱਥ ਜੋੜੀ ਕਰਨ ਆਣ ਕੇ। ਜਿਹੜਾ ਬਿਨਾਂ ਪੁੱਛੇ ਲੀੜੇ ਲੀੜੇ ਲਾਊਗਾ ਨਾ, ਆ ਭਾਨੇ ਭਲਵਾਨ ਤੋਂ ਬਿਨਾਂ ਪੁੱਛੇ ਲੀੜੇ ਲਾਊਗਾ, ਉਹਨੂੰ ਪੈਸਾ ਕੋਈ ਨਹੀਂ ਜੇ ਮਿਲਣਾ। ਇਹ ਭਲਵਾਨੇ ਭਲਵਾਨ ਦੀ ਜ਼ਿੰਮੇਵਾਰੀ, ਅਸੀਂ ਉਹਨੂੰ ਪੈਸਾ ਕੋਈ ਨਹੀਂ ਜੇ ਦੇਣਾ। ਇੱਧਰ ਸਾਈਡ ਤੋਂ ਹੋ ਜਾਓ ਯਾਰ, ਆ ਜਾਓ ਆ ਜਾਓ ਆ ਜਾਓ।
ਜਸ਼ਨ।
ਆ ਜਸ਼ਨ ਪੱਟੀ ਤੇ ਪ੍ਰਿੰਸ ਜੰਡਿਆਲਾ, ਜਸ਼ਨ ਪੱਟੀ, ਪ੍ਰਿੰਸ ਜੰਡਿਆਲਾ ਆਣ ਕੇ ਹੱਥ ਜੋੜੀ ਕਰੋ। ਪਰਮਿੰਦਰ
ਬਾਬਾ ਫਰੀਦ। ਉਹ ਆਂਦਾ ਮੈਂ ਮਾਲੀ ਦੇ ਕੋਲ ਮੈਂ ਕੋਈ ਨਹੀਂ, ਮਾਲੀ ਦੇ ਕੋਲ ਹੱਥ ਜੋੜੀ ਕਰਾਏ। ਬਾਬਾ ਫਰੀਦ ਦੀਨਾ ਨਗਰ,
ਬਾਬਾ ਫਰੀਦ ਦੀਨਾ ਨਗਰ। ਇਹਦੇ ਮੈਂ ਬਕਾਇਆ।
ਬਾਬਾ ਫਰੀਦ ਵਿੱਚ ਆਵਣਗੇ।
ਬਾਬਾ ਫਰੀਦ ਦੀਨਾਨਗਰ ਪਿੰਡ ਗਹਿਰੀ ਮੰਡੀ ਤੇ ਭੀਮ ਜਲੰਧਰ, ਇਹ ਵੀ ਹੱਥ ਜੋੜੀ ਕਰਨ ਆਣ ਕੇ। ਆ ਭੀਮ ਆਣ ਕੇ ਦੀਨਾਨਗਰ ਬਾਬਾ ਫਰੀਦ ਨਾਲ ਹੱਥ ਜੋੜੀ ਆਣ ਕੇ ਕਰੇ ਭੀਮ। ਹਾਂ ਹਾਂ, ਉਹ ਨਹੀਂ ਦਿੱਤੀ ਨਹੀਂ ਉਹ ਜਾਏ। ਹਾਂ ਭਲਵਾਨਾ,
ਉਹ ਜਸ਼ਨ ਵੇਖ। ਬਾਬਾ ਫਰੀਦ ਆਵੇ ਓ ਬਾਬਾ।
ਉਹ ਇੱਥੇ ਵੀ ਹੋ, ਇੱਥੇ ਆਪਾਂ ਪਤਾ ਕਿ ਉਹਨਾਂ ਨੂੰ ਉਤਲਿਆਂ ਨੂੰ ਦਿਖਦਾ, ਇੱਥੇ ਆਪਾਂ ਇੱਥੇ ਰਹੀਏ, ਦਿਖਦਾ ਨਹੀਂ।
ਬਾਬਾ ਕਹਿੰਦੇ ਇੰਟਰਵਿਊ ਦੇ ਕਿੱਥੇ ਰਹਿਣਾ ਭੈਣ ਚੋ, ਕਹਿੰਦੇ ਦੋ ਨੰਬਰ ਦਾ ਬੰਦਾ ਨਾ ਆਇਆ ਹੋਵੇ।
ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ, ਠੀਕ ਠੀਕ, ਵਧੀਆ ਵਧੀਆ ਵਧੀਆ, ਬਹੁਤ ਅੱਛਾ। ਹਾਂ, ਪਛਾਣ ਲਿਆ, ਪਛਾਣ ਲਿਆ।
ਇਹ ਆਪਣੇ ਮਗਰ
ਮਗਰਲੇ ਬੰਨੇ।
ਸਾਡਾ ਆਪਣਾ ਦੀਨਾ ਨਗਰ, ਸਾਡਾ ਆਪਣਾ ਦੀਨਾ ਨਗਰ। ਅੱਜ ਤੋਂ ਦੋ ਸਾਲ ਪਹਿਲਾਂ ਮੈਂ ਮਾਲੀ ਨਹੀਂ
ਪ੍ਰੀਤ ਜੌਹਲ ਜਿਹੜਾ ਉਹ ਆਪਣੀ ਐਕਟੀਵਿਟੀ ਦਿਖਾਉਣ ਲੱਗਾ, ਮੇਰਾ ਛੋਟਾ ਵੀਰ ਵਡਾਲੇ ਜੌਹਲ ਤੋਂ। ਆ ਵੇਖੋ ਜਿਹੜਾ ਲਾਲ ਕੱਛੇ ਵਾਲਾ ਪ੍ਰੀਤ ਜੌਹਲ, ਬਹੁਤ ਅੱਛਾ ਵੀ, ਬਹੁਤ ਅੱਛਾ, ਕਿਆ ਬਾਤ, ਕਿਆ ਬਾਤ। ਤਾੜੀ ਮਾਰ ਦੋ ਇੱਕ ਵਾਰੀ। ਚੱਲ ਹੁਣ ਹੋ ਗਿਆ, ਮਤਲਬ ਇਹਨਾਂ ਦਾ ਪੱਕੀ ਮਾਲੀ ਦੀ ਕੁਸ਼ਤੀ ਇੱਕੋ ਜਿਹੜੀ ਹੋਣੀ।
ਇੱਕੋ ਬਾਬਾ ਫਰੀਦ ਤੇ ਭੀਮ। ਉਹਨਾਂ ਨੂੰ ਕਿਹਾ ਦੋ ਨੰਬਰ ਤੇ ਸਾਡੇ ਮੁੰਡੇ ਨਾਲ
ਉਹ ਖਲੋ ਜਾ ਪਰੇ, ਤੂੰ ਕਿੱਧਰ ਆ ਗਿਆ? ਪਹਿਲਾਂ ਤੈਨੂੰ ਸੱਦਿਆ। ਚੱਲ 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 ਚੱਲ।
ਕਿਹੜਾ ਉਹ ਯਾਰ, ਉਹ ਸਿਕਿਉਰਿਟੀ ਉਹ ਆ, ਓਏ ਬਾਹਰ ਆ ਵੀਰ, ਓਏ ਹਲੋ, ਇਹਨੂੰ ਕੱਢ ਗਿਆ, ਉਹ ਬਾਹਰ ਨੂੰ ਕੱਢ ਗਿਆ। ਆ ਪੰਜ ਮਿੰਟ ਦਾ ਟਾਈਮ ਜੇ ਤੁਹਾਡੇ ਕੋਲ, ਪੰਜਾਂ ਮਿੰਟਾਂ 'ਚ ਆਰ ਪਾਰ ਕਰੋ, ਨਹੀਂ ਤੇ ਫਿਰ ਬਰਾਬਰ ਕਰੋ ਯਾਰ, ਛਡਾਓ ਇਹਨਾਂ ਨੂੰ। ਅੱਧਾ ਘੰਟਾ ਹੋ ਚੱਲਿਆ, ਬੜਾ ਟਾਈਮ ਆ। ਚਲੋ ਜੀ, ਚਲੋ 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 ਜੀ, ਬਹੁਤ ਅੱਛਾ ਜੀ।
ਤੇ ਰਾਣਾ।
ਭਲਵਾਨ ਜੀ, ਆਪਾਂ ਤੁਹਾਨੂੰ ਚੌਦਾਂ ਹਜ਼ਾਰ ਰੁਪਏ ਝੰਡੀ ਦਾ ਦੇਣਾ ਵੱਖਰਾ, ਤੇ ਤੁਸੀਂ ਉਸੇ ਹਿਸਾਬ ਨਾਲ। ਬਸ ਠੀਕ। ਹਾਂ ਹਾਂ, ਕੀ ਕਹਿਣਾ ਹੁਣ ਇਹਦਾ, ਕੀ ਬੋਲਣਾ?
ਕੁਛ ਨਹੀਂ ਬੋਲੋ, ਬਸ ਸੂਚੀਆਂ ਬੋਲੋ ਤੁਸੀਂ। ਆ ਹੁਣ ਕਿ ਆ ਹੋ ਗਈਆਂ ਸਾਰੀਆਂ।
ਆ ਹੋ ਗਈ। ਮੈਂ
ਹੈਂ,
ਚਲੋ ਚਲੋ।
ਪਰਮਿੰਦਰ ਗੋਲਬਾਗ ਰਾਣਾ ਸਿਰੋਂ ਵਿੱਚ ਆਓ।
ਧਰਮਿੰਦਰ ਗੋਲਬਾਗ ਤੇ ਰਾਣਾ ਸੇਰੋਂ ਗਰਾਊਂਡ ਦੇ ਵਿੱਚ ਆਓ ਛੇਤੀ ਰਾ। ਧਰਮਿੰਦਰ ਗੋਲਬਾਗ ਤੇ ਰਾਣਾ ਸੇਰੋਂ, ਪਰਮਿੰਦਰ ਪਰਮਿੰਦਰ ਗੋਲਬਾਗ ਤੇ ਰਾਣਾ ਸੇਰੋਂ। ਦੋ ਨੰਬਰ ਝੰਡੀ ਦੀ ਕੁਸ਼ਤੀ ਆ ਇਹ, ਦੋ ਨੰਬਰ ਝੰਡੀ ਦੀ ਕੁਸ਼ਤੀ ਆ, ਪਰਮਿੰਦਰ ਗੋਲਬਾਗ ਤੇ ਰਾਣਾ ਸੇਰੋਂ। ਛੇਤੀ ਤੋਂ ਛੇਤੀ ਅਖਾੜੇ ਦੇ ਵਿੱਚ ਆਓ। ਜਸ਼ਨ ਪੱਟੀ ਤੇ ਪ੍ਰਿੰਸ ਜੰਡਿਆਲਾ, ਜਸ਼ਨ ਪੱਟੀ ਤੇ ਪ੍ਰਿੰਸ ਜੰਡਿਆਲਾ ਵੀ ਤਿਆਰ ਰਹਿਣ। ਜਸ਼ਨ ਪੱਟੀ, ਪ੍ਰਿੰਸ ਜੰਡਿਆਲਾ। ਲਓ ਜੀ, ਇੱਕ ਨੰਬਰ ਕੁਸ਼ਤੀ ਜਿਹੜੀ ਆ ਝੰਡੀ ਦੀ ਕੁਸ਼ਤੀ ਆ, ਉਹ ਬਾਬਾ ਫਰੀਦ ਦੀਨਾ ਨਗਰ ਖਾੜਾ ਉਹਦਾ ਦੀਨਾ ਨਗਰ ਆ, ਪਰ ਪਿੰਡ ਗਹਿਰੀ ਮੰਡੀ ਆ, ਗੁੱਜਰ ਆ ਮੇਰਾ ਵੀਰ, ਤੇ ਭੀਮ ਜਲੰਧਰ। ਇਹਨਾਂ ਦੀ ਇੱਕ ਨੰਬਰ ਦੀ ਝੰਡੀ ਦੀ ਕੁਸ਼ਤੀ ਆ, ਬਹੁਤ ਤਕੜੀ ਕੁਸ਼ਤੀ ਹੋਣੀ ਆ। ਉਹ ਮੁੰਡੇ ਦੋਵੇਂ ਬਹੁਤ ਤਕੜੇ ਆ, ਤੁਹਾਨੂੰ ਨਜ਼ਾਰਾ ਆਊਗਾ ਕੁਸ਼ਤੀ ਵੇਖ ਕੇ। ਇਹ ਜਿਹੜੀ ਇੱਕ ਨੰਬਰ ਦੀ ਕੁਸ਼ਤੀ ਆ, ਉਹ ਹੈਗੀ ਆ ਬਾਬਾ ਫਰੀਦ ਦੀਨਾ ਨਗਰ ਖਾੜੇ ਤੋਂ, ਪਿੰਡ ਗਹਿਰੀ ਮੰਡੀ ਦਾ ਵਾ ਮੁੰਡਾ ਗੁੱਜਰ ਤੇ ਭੀਮ ਜੰਡਿਆਲਾ, ਬਹੁਤ ਤਕੜਾ ਪਹਿਲਵਾਨ।
ਨਹੀਂ, ਇਹ ਨਹੀਂ। ਵਿੱਕੀ ਪੱਖੋਕੇ ਵਾਲਾ ਤੇ ਭੀਮ ਹੈਂ, ਕੁੰਵਰ ਖਡੂਰ ਸਾਹਿਬ। ਇਹ ਬਾਹਰੋਂ ਕਿਸੇ ਨੇ ਆਪਣੇ ਮਾਨ ਤਾਨ ਦੇ ਨਾਲ ਕੁਸ਼ਤੀ ਸਪੈਸ਼ਲ ਤੌਰ ਤੇ।